ਪੂਣੀ ਕਰਦੇ ਆ ਪੱਗ ਦੀ। ਯੈਸ।
ਪਹਿਲਾਂ ਤੂੰ ਕਰੇਂਗਾ ਇੱਧਰੋਂ।
ਦੇਖ ਪਾਣੀ ਡਿੱਗਦਾ ਬਾਣਾ ਚੋਂ, ਝਰਨੇ ਬਣਾਤੇ ਝਰਨੇ। ਦੋ ਕਿੱਲਿਆਂ ਤੋਂ ਪਾਣੀ ਆ ਗਿਆ ਇਹ ਚ। ਆਹ ਤਾਂ ਵਾਲੇ ਜੀ ਜਾਂਦੇ। ਮਾੜੀ ਸੋਚ ਹੈਗੀ ਹੈ ਨਾ, ਕਾਫੀ ਭੈੜੀ। ਆ ਦੇਖ ਮਾਰਾ ਇਹ ਹੋ ਗਿਆ ਭਾਈ। ਤੁਰਤੜੀ ਜੀ ਬਈ ਅੱਜ ਜਾਂਦੇ ਛੱਡ ਪਰ।
ਨਹੀਂ, ਵਢਾਈ ਖਰਾਬ ਹੋ ਜੂਗੀ ਐ ਕੱਪੜੇ ਪਤਲੇ।
ਆਹਾ। ਹਾਂਜੀ ਦੋਸਤੋ, ਤੜਕੇ ਤੜਕੇ ਦਾ ਟਾਈਮ, ਜਾਣੀ ਕਿ ਵੱਜ ਗਏ ਭਾਈ ਛੇ ਤੇ ਸਾਹਮਣੇ ਗੁਰੂ ਘਰ, ਤੇ ਗੁਰੂ ਘਰ ਮਹਾਰਾਜ ਕਿਰਪਾ ਕਿਰਪਾ ਚੰਗੀ ਕਰਤੀ ਮੀਂਹ ਦੀ, ਵਾਹਿਗੁਰੂ। ਤੇ ਆਹ ਆਪਣਾ ਭਾਈ ਨਰਮਾ ਬਾਹਰ ਕੇ ਇਹ ਮੀਂਹ ਦੇ ਕਾਰਨ ਹੀ ਹੋ ਗਿਆ ਇਹ ਜਿਹਾ, ਨਹੀਂ ਤਾਂ ਪਾਣੀ ਨਾਲ ਤਾਂ ਸਾਥੋਂ ਕਹਿ ਹੁੰਦਾ, ਇਹੋ ਜਿਹਾ ਤਾਂ ਨਹੀਂ ਹੁੰਦਾ ਸੀ। ਤੇ ਕੱਲ੍ਹ ਇਹ ਤੇ ਕਰੀ ਸੀ ਭਾਈ ਸਪਰੇਅ। ਸਪਰੇਅ ਕਿਹੜੀ ਕਰੀ ਸੀ? ਮੀਂਹ ਤੋਂ ਕਰਕੇ ਹਟਿਆ ਸੀ ਅਜੇ, ਤੇ ਉਹ ਪਰਲੇ ਕਿੱਲੇ ਦੇ ਬਾਗੇ ਸੀ, ਉਧਰ ਪਰਾਂ ਸੜਕ ਨਹੀਂ ਕਰਨਾ ਹੋਇਆ। ਉੱਥੇ ਦਾ ਛਕਟਾ ਲਈ ਪਿਆ ਸੀਗਾ, ਪੌਣੇ ਇੱਕ ਬਾਰਾਂ ਦਾ ਟਾਈਮ ਸੀ ਕੱਲ੍ਹ ਦਿਨੇ, ਤੇ ਉਹ ਮੀਂਹ ਤਗੜਾ ਦਾ ਖਰ ਹੱਥ ਨਹੀਂ ਜਾਏਗਾ। ਤੇ ਦੋ ਇਹਨੂੰ ਦੋ ਘੰਟੇ ਹੋ ਗਏ ਸੀ ਜਦੋਂ ਮੀਂਹ ਦਾ ਛਕਾਟਾ ਆਇਆ ਸੀ, ਤੇ ਬਾਕੀ ਹੱਥ ਨਹੀਂ ਆਇਆ। ਇਹਦੇ ਉੱਤੇ ਬਹੁਤ ਵਧੀਆ ਅਸਰ ਕੀਤਾ, ਤੁਹਾਨੂੰ ਪਤਾ ਦਿਖਾਵਾਂ। ਆਹ ਦੇਖ, ਇੰਨਾ ਕਲੀਨ ਹੋ ਗਿਆ ਇਹ, ਇੰਨਾ ਕੁ। ਪਤਾ ਤਾਂ ਕੁਝ ਮੀਂਹ ਨਹੀਂ ਮਰ ਗਿਆ ਇਹ। ਮੈਂ ਕਿਹੜੇ ਤੇ ਨਹੀਂ ਕਰੀ ਨਾ ਦਵਾਈ, ਉਹ ਦੇਖ ਕੇ ਆਉਣਾ, ਉਹ ਦਿਖਾਉਣਾ ਨੇ ਤੁਹਾਨੂੰ ਵੀ ਇਹ ਦਵਾਈ ਨਹੀਂ ਅਸਰ ਜ਼ਿਆਦਾ ਹੋਇਆ ਹੈ ਕਿ ਮੀਂਹ ਨਾਲ ਜ਼ਿਆਦਾ ਫਰਕ ਪਿਆ। ਇਹ ਇਹੋ ਜਿਹਾ ਹੋ ਗਿਆ ਇਸ ਤਰ੍ਹਾਂ ਦਾ ਨਰਮਾ। ਆ ਫੋਨ 'ਚ ਬਿਰਲਾ ਦਿੰਦਾ ਹੋਊਗਾ ਨਾ, ਮੈਂ ਕਹਿਣਾ ਚੰਗਾ ਇਹ। ਮੀਂਹ ਐਤਕੀ ਚੰਗੇ ਪਈ ਜਾਂਦੇ, ਖਾਸੇ ਪੈ ਗਏ ਖਰ, ਚਾਰ ਚਾਰ ਮੀਂਹ ਪੈ ਗਏ ਵੱਡੇ ਬਾਈ, ਰੰਗ ਹੀ ਲੱਗ ਗਏ। ਨਰਮਾ ਵੀ ਲੱਗਦਾ ਇਹ ਹੈਗਾ ਗਾ ਹੋਊਗਾ ਯਾਰ ਢਾਈ ਤਿੰਨ ਫੁੱਟ ਇਹ, ਵਿੱਚ ਵਿੱਚ ਬੁੱਝੇ ਤਾਂ ਖਾਸੇ ਜਿਹੇ ਵੱਡੇ ਆ ਖਰ। ਜਿਹੜੇ ਤੇ ਮੈਂ ਸਪਰੇਅ ਨਹੀਂ ਕਰੀ ਨਾ, ਉਹ ਦੇਖ ਕੇ ਆਉਣਾ ਜਾ ਕੇ ਦਿਖਾਉਣਾ। ਆ ਕਰ ਲਿਆ ਭਾਈ ਕਮਾਰਾ, ਪਹਿਲਾਂ ਪੱਟੂ ਨੂੰ ਤਿੰਨ ਵਾਰੀ ਬੀਜਤਾ ਤੇ ਹੁਣ ਇਹਦੇ ਉੱਤੇ ਖਾਸੇ ਮੀਂਹ ਪੈ ਗਏ ਖਰ। ਇਹ ਪੀਲਾ ਜਿਹਾ ਹੋ ਗਿਆ ਯਾਰ, ਇਹਨੇ ਕੱਦ ਵੀ ਥੋੜਾ ਘੱਟ ਕਰਿਆ ਹੈਗਾ। ਤੇ ਜੇ ਕਿਸੇ ਵੀਰ ਨੂੰ ਪਤਾ ਕੀ ਹੈ ਜੇ ਆਪਾਂ ਯੂਰੀਆ ਰੇ ਪਾ ਸਕਦੇ ਹਾਂ ਤਾਂ ਲਾਜ਼ਮੀ ਦੱਸਿਓ ਭਾਈ। ਤਾਂ ਪੀਲਾ ਜਿਹਾ ਹੋ ਗਿਆ ਤੇ ਉਹ ਪਰੰਗ ਮਾਰਿਆ ਗਿਆ, ਉਹ ਥੋੜਾ ਜਿਹਾ ਕੀਤਾ ਸੀ ਕਿਉਂਕਿ ਬੀਜੇ ਇਕੱਠੇ ਸੀ, ਇਹਨੂੰ ਮੈਂ ਬੀਜੀ ਵਾਹਤਾ ਸੀ, ਉਹਨੂੰ ਰੱਖ ਲਿਆ ਸੀ, ਦਸ ਕੁ ਦਿਨਾਂ ਫਰਕ ਪੈ ਗਿਆ। ਉਹ ਕੱਦ ਚੰਗਾ ਕਰ ਗਿਆ ਤੇ ਉਹ ਕਾਲਾ ਵੀ ਖੜਾ ਹੈਗਾ। ਤੇ ਹੁਣ ਆਪਾਂ ਦੇਖਦੇ ਨਰਮਾ ਬਿਨਾਂ ਸਪਰੇਅ ਵਾਲਾ। ਤੇ ਰੱਬ ਇਧਰੋਂ, ਰੱਬ ਨਹੀਂ ਆਪਾਂ ਕਹਿੰਦੇ ਰੱਬ ਗੱਜੀ ਜਾਂਦਾ ਹੈਗਾ, ਕਹਿੰਦੇ ਨਾ ਹੱਥ ਫੇਰੀ। ਇਧਰੋਂ ਬੱਦਲ ਭਾਈ ਫੇਰ ਆਉਂਦਾ ਹੈਗਾ ਚੜ੍ਹਦੇ ਕੰਨ ਨੂੰ। ਆ ਕਾਲਾ ਪੀਲਾ ਹੋ ਰਿਹਾ ਖਰ ਸਾਰਾ ਹੀ, ਚਾਰ ਚੁਫੇਰੇ ਹੋ ਰਿਹਾ ਤੇ ਬੱਦਲ ਗੱਜੀ ਜਾਂਦੇ ਆ, ਮਤਲਬ ਫੇਰ ਆਊਗਾ। ਤੇ ਹੁਣ ਐਂ ਜਿਹਾ ਲੱਗਦਾ ਵੀ ਮੀਂਹ ਕਿਹੜਾ ਕੰਟਰੋਲ ਕੰਟਰੋਲ ਚਾਰ ਰੰਗ ਆ ਉਹਦੇ। ਪਾਣੀ ਦਾ ਖਾਰਾ, ਨਮੀ ਜ਼ਿਆਦੇ ਬਣ ਗਈ ਨਰਮਿਆਂ 'ਚ, ਫਸਲਾਂ 'ਚ ਸਾਰਿਆਂ 'ਚ ਨਮੀ ਜ਼ਿਆਦੇ ਹੈ ਤੇ ਬਿਮਾਰੀਆਂ ਤਾਂ ਜ਼ਿਆਦੇ ਪੈਣਗੀਆਂ ਹੀ ਪੈਣਗੀਆਂ। ਫੰਗਸ ਪਊ ਜ਼ਿਆਦਾਤਰ ਬਿਮਾਰੀਆਂ ਨੂੰ, ਆ ਬਿਮਾਰੀਆਂ ਨੂੰ ਨਹੀਂ, ਉਹ ਫਸਲਾਂ ਨੂੰ ਫੰਗਸਾਂ ਦਾ ਖਤਰਾ ਹੁੰਦਾ, ਸਿਆਣੇ ਕਹਿੰਦੇ ਹੁੰਦੇ ਆ।
ਤੇ ਆਹ ਨਰਮੇ ਦੇਖਦੇ ਹਾਂ ਆਪਾਂ, ਇਹ ਨਰਮੇ ਤੇ ਦਵਾਈ ਨਹੀਂ ਕਰੀ, ਕੱਲ ਕਰਨੀ ਸੀ, ਕੱਲ ਉਹ ਛਕਾਟਾ ਜਾ ਗਿਆ ਸੀ, ਫਿਰ ਸ਼ਾਮ ਨੂੰ ਤਾਂ ਵੱਡਾ ਮੀਂਹ ਆ ਗਿਆ ਸੀ, ਸੀਗਾ ਪੰਜ ਕੁ ਉਂਗਲਾਂ ਮੀਂਹ ਖਰਾ। ਤੇ ਆਹ ਨਰਮਾ ਇੱਦਾਂ ਦਾ ਹੋ ਗਿਆ, ਇਹ ਲੰਮਾ ਜਿਹਾ ਕਿਹੜਾ ਉਹ, ਇਹਨੇ ਕੱਦ ਨਹੀਂ ਕਰਿਆ ਇੰਨਾ, ਛੋਟਾ ਇਹ, ਪਤਾ ਨਹੀਂ ਕੀ ਹੋ ਗਿਆ। ਇਹਨੂੰ ਦੇਖਦੇ ਹਾਂ, ਦਿਖਾਉਣਾ ਆ ਬੈਠਾ ਨਾ ਹਰਾ ਮੱਛਰ, ਆ ਦੇਖ ਆ ਬੈਠਾ, ਇਹ ਚ ਪੱਤਿਆਂ 'ਚ ਜੂੰ ਵੀ ਹੈਗੀ ਏ, ਦੇਖਾਂ ਉਠਾ ਕੇ। ਇਹ ਤਾਂ ਮਰਿਆ ਜਿਹਾ ਕਿਵੇਂ ਪਿਆ, ਕਿ ਉਹ ਦੂਜੀ ਨਰਮੇ 'ਚ ਆਇਆ ਭੱਜ ਕੇ ਹੋਏ। ਆ ਦੇ ਆ ਗਿਆ ਗੁੱਠੇ ਤੇ ਨਾ, ਆ ਜਾਉਂਦਾ ਹੈ। ਇਹਦੇ ਵਿੱਚ ਚਿੱਟਾ ਮੱਛਰ ਵੀ ਹੈਗਾ ਭਾਈ, ਆ ਦੇਖ ਆ ਇਹਨਾਂ ਤੇ ਹੋਊਗਾ ਚਿੱਟਾ ਮੱਛਰ, ਇਹ ਤੇ ਹੈਗਾ ਬਈ, ਇਹ ਦਵਾਈ ਦਾ ਫਰਕ ਭਾਈ। ਇਹ ਨਰਮਾ ਇਸ ਤਰ੍ਹਾਂ ਇਹ ਹੋ ਗਿਆ ਨਰਮਾ, ਗੋਡੇ ਗੋਡੇ ਤੋਂ ਆਪਾਂ ਵੱਡਾ ਵੱਡਾ ਕਹਿ ਸਕਦੇ ਹਾਂ ਖਰਾ। ਇਹਦਾ ਖਰਮਾ ਇੱਥੇ ਆ ਦੌਗੀ ਚ ਖੜਾ ਥੋੜੀ ਜਿਹਾ, ਤੇ ਨਰਮਾ ਉਹ ਕਿਹੜੇ ਨੂੰ ਪਹਿਲਾਂ ਕਿਆ, ਇਹ ਕੋਰ ਨਰਮਾ, ਇਹਨੂੰ ਪਾਣੀ ਨਹੀਂ ਲਾਇਆ ਸੀ। ਹੋ ਕਿਆਰੇ ਨੂੰ ਲਾਤਾ ਸੀ ਮੈਂ ਮੋਟਰ ਨਾਲ ਪਹਿਲਾਂ, ਉਹ ਕਿਆਰਾ ਉਹਦੇ ਛੋਟਾ ਸੀ ਨਾ ਪਰਲਾ ਸਿਰਾ, ਐਂ ਜੋੜੇ ਦੇ ਕਿਵੇਂ ਲੱਗਦੇ ਆ ਨਾ, ਟੈਂ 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 ਸਿਨੇਮੈਟਿਕ ਸ਼ਾਟ ਬਣਾਉਣੇ ਤੁਹਾਡੇ ਖਾਤਰ। ਆ ਦੇਖ ਦੇਖੀ ਦੇਖ ਹੀ ਲਿਆ। ਤਾਂ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮੀਂਹ ਤਕਰੀਬਨ ਸਾਰੇ ਪਿੰਡਾਂ 'ਚ ਹੀ ਪੈ ਗਿਆ ਹੋਊਗਾ, ਕਿਉਂਕਿ ਐਤਕੀ ਕਾਫੀ ਵੀਹ ਪੰਦਰਾਂ ਵੀਹ ਦਿਨ ਪਹਿਲਾਂ ਆ ਗਈ ਮੌਨਸੂਨ। ਹੁਣ ਤਾਂ ਤਕਰੀਬਨ ਬਹੁਤ ਪਿੰਡਾਂ ਦੇ ਵਿੱਚ ਭਾਰੀ ਮੀਂਹ ਵੀ ਕਾਫੀ ਪਏ ਨੇ। ਤੇ ਬਲੌਗ ਸ਼ੁਰੂ ਤੋਂ ਲੈ ਕੇ ਐਂਡ ਤੱਕ ਲਾਜ਼ਮੀ ਦੇਖਿਆ ਕਰੋ। ਨਵੇਂ ਭਰਾ ਜੁੜਦੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ ਤਾਂ ਫਿਰ ਬਣੇ ਰਹੋ। ਆਹ ਅੱਖ 'ਚ ਹਜੇ ਮਾੜੀ ਸੋਜ ਹੈਗੀ ਹੈ ਨਾ, ਕਾਫੀ ਭੈੜੀ ਕਰੀ ਉਹਨੇ ਮੱਛਰ ਜੀ ਨੇ। ਤੇ ਬੱਦਲ ਇਧਰੋਂ ਬਈ ਕਾਲਾ ਪੀਲਾ ਖਾਸਾ ਹੋ ਗਿਆ, ਹੋ ਸਕਦਾ ਫੋਨ 'ਚ ਨਾ ਦੀਂਦਾ ਹੋਵੇ, ਇਧਰੋਂ ਐ ਗੱਜੀ ਜਾਂਦਾ ਬਹੁਤ ਭੈੜਾ। ਸੁਣੋ ਅੱਗ ਮਾਰਾਂ ਦਿਖਾਉਣਾ ਖੜ ਜਾ। ਤੇ ਨਹੀਂ ਇਹ ਹੋ ਜਾਂਦਾ ਨਾ, ਇਹ 'ਚ ਕੱਖ ਬਹੁਤ ਨਹੀਂ, ਇਹ 'ਚ ਤਾਂਦਲਾ ਬਹੁਤ ਆ, ਮਾਰਾਂਗੇ। ਆਹ ਇਹ ਗਮਾਰਾ ਇਹ ਜਿਹਾ ਹੋ ਗਿਆ ਭਾਈ। ਇਹਦੀਆਂ ਟਾਮੀਆਂ ਟਾਮੀਆਂ ਕਿਤੇ ਕਿਤੇ ਕੀ ਇੱਕ ਕਿਤੇ ਦੋ ਫਲੀਆਂ ਲੱਗ ਰਹੀਆਂ। ਆਹ ਦੇਖ, ਉਹੀ ਲੱਗਦਾ ਖਾਸੇ ਵੱਡੇ ਆ ਇਹ, ਇਹ ਨਰਮੇ ਤੋਂ ਟੱਪੂ ਹੈ ਮਤਲਬ ਗਮਾਰਾ ਜਿਹਾ।
ਇਹ ਉਹ ਉੱਥੋਂ ਤੱਕ ਹੈ। ਆ ਵਿਚਾਲੇ ਡੱਬ ਜਿਹੇ ਤਾਂ ਹੈਗੇ ਆ ਚ। ਇੱਥੇ ਤਾਂ ਮੈਂ ਤਾਂਦਲੇ ਨਹੀਂ ਲਾ ਗਿਆ ਸੀ ਖੈਰ ਨੰਬਰ ਇਹਦੇ। ਆ ਮੈਂ ਮਾਰ ਕੇ ਗਿਆ ਤਾਂਦਲਾ ਇੱਥੋਂ ਆ ਦੌਗੀ। ਆ ਨਰਮਾ ਭਾਈ ਸੋਲਰ ਵਾਲਾ ਤੇ ਸਾਰਿਆਂ ਨੂੰ ਗੇਤਾ ਹੈਗਾ। ਆ ਇਹ ਚੋਂ ਕੁਛ ਨਹੀਂ ਉੱਡਦਾ ਸੀ। ਇਹ ਦਵਾਈ ਇੱਕ ਦਿਨ ਮੈਂ ਸ਼ਾਮ ਨੂੰ ਕਰੀ ਸੀ ਸਾਢੇ ਕੁ ਪੰਜ। ਇਹ ਨਰਮਾ ਖਰ ਵੱਡਾ ਹੋ ਗਿਆ ਦੇਖ। ਇਹ ਨਰਮਾ ਹੋ ਗਿਆ, ਮੰਨ ਲਾ ਆਪਾਂ ਕਿਵੇਂ ਦੇਸੀ ਭਾਸ਼ਾ ਕੀ ਕਹਿ ਦਈਏ, ਮੰਨ ਲਾ ਯਾਰ ਤਿੰਨ ਤਿੰਨ ਫੁੱਟ ਢਾਈ ਢਾਈ ਫੁੱਟ ਹੋ ਗਿਆ ਯਾਰ, ਜ਼ਿਆਦੇ ਹੈ। ਠੀਕ ਹੈ ਖੈਰ ਦਵਾਈ ਨਾਲ ਫਰਕ ਜਿਹਾ ਪੈ ਗਿਆ। ਤੇ ਦੋ ਵਾਰੀ ਇਹ ਖੁੱਲ੍ਹਾ ਭਰਿਆ ਸੀ। ਕੱਖ ਕੁੱਖ ਦੇਖ ਲਓ ਆਏ ਇਹ 'ਚ, ਇਹਦੇ ਵਿੱਚ ਕੱਖ ਹੁੰਦੇ ਹੁੰਦੇ ਭਾਈ ਆਏ ਆ ਦੇਖ। ਕੱਖ ਮਾਰਨ ਦਾ ਰੱਬ ਨੇ ਟਾਈਮ ਨਹੀਂ ਤਾਂ ਸੀਲਰ ਵੀ ਕੱਲ੍ਹ ਕੱਲ੍ਹ ਵੀ ਗਿੱਲਾ ਸੀ, ਨਹੀਂ ਮੈਂ ਕੱਲ੍ਹ ਮਾਰਦਾ ਸੀ। ਕੱਲ੍ਹ ਟਰੈਕਟਰ ਨੇ ਅੱਜ ਲਿਫਟ ਨਹੀਂ ਚੱਕੀ ਭਾਈ। ਕੱਲ੍ਹ ਮੈਂ ਸੀਲਰ ਪਾਉਂਦਾ ਸੀ, ਇਹ ਤਾਂ ਗਿੱਲਾ ਸੀ ਕੱਸੀ ਵਾਲਾ, ਤੇ ਉਹ ਤਿੰਨ ਚਾਰ ਕਿੱਲਿਆਂ 'ਚ ਮੈਂ ਲਾਉਣ ਜਾਂਦਾ, ਠੀਕ ਹੈ। ਕਦੋਂ ਮੈਂ ਹੈਂਡਲ ਮਾਰ ਕੇ ਲਿਫਟ ਚਕਾਉਣ ਲੱਗਿਆ ਤੇ ਉਹਨੇ ਬਈ ਟਰੈਕਟਰ ਨੇ ਲਿਫਟ ਨਹੀਂ ਚੱਕੀ। ਕਾਫੀ ਮੱਥਾ ਮਾਰਿਆ ਮੈਂ ਤੇ ਮੈਨੂੰ ਵਹਿਮ ਹੋ ਗਿਆ। ਮੈਂ ਕਿਹਾ ਬਈ ਇਹਦੇ ਵਿੱਚ ਮੀਂਹ ਕਾਫੀ ਤੇਜ਼ ਆ ਗਿਆ ਭਾਈ ਉੱਧਰ। ਓਏ ਆਹ ਧੁੰਦ ਜੀ ਨਹੀਂ ਦਿੰਦੀ ਬਾਈ ਤੁਹਾਨੂੰ ਯਾਰ। ਆਹ ਪੱਤਿਆਂ ਦਾ ਨਾ ਮੈਨੂੰ ਦਮਕਾਰ ਵੀ ਸੁਣਦਾ ਹੈਗਾ। ਆਹਾ ਆ ਮੀਂਹ ਹੈ ਤੇ ਮੈਂ ਹੁਣ ਘਰੇ ਜਾਣਾ, ਮੈਨੂੰ ਵਿਆਹੂਗਾ ਇਹ। ਤੇ ਉਹ ਲਿਫਟ ਨਹੀਂ ਚੱਕੀ ਤੇ ਮੈਂ ਤੇ ਭਾਈ ਮਨਸੁਖ ਨੇ ਘਰੇ ਖੋਲ੍ਹ ਲਈ ਲਿਫਟ। ਫਿਰ ਕੱਲ੍ਹ ਅਸੀਂ ਦੋ ਘੰਟੇ ਮੱਥਾ ਮਾਰਿਆ, ਸਾਰੀ ਖੋਲ੍ਹ ਲਈ, ਸੀਟ ਖੋਲ੍ਹ ਕੇ ਠੀਪਾ ਜਿਹਾ ਖੋਲ੍ਹਤਾ। ਉਹ ਮੈਂ ਤੁਹਾਨੂੰ ਦਿਖਾਈ ਨਹੀਂ ਉਹਦੇ ਵਿੱਚ ਯਾਰ, ਕਿਉਂਕਿ ਹੱਥ ਲਿਬੜਾ ਲੱਬੜੀ, ਉਹ ਫਿਰ ਫੋਨ ਮੈਂ ਛੇੜਿਆ ਹੀ ਨਹੀਂ। ਤੇ ਉਹ 'ਚ ਤੇਲ ਹੈ ਹੀ ਨਹੀਂ ਸੀ, ਇੱਕ ਚਮਚਾ ਵੀ ਨਹੀਂ ਸੀ ਤੇਲ ਦਾ ਉਹ ਠੀਪੇ 'ਚ। ਉਹ ਪੈਪ ਜੀ 'ਚ ਇਹ 'ਚ ਨੁਕਸ ਪਿਆ, ਉਹ ਸੰਧਾਂ ਵੀ ਦੀ ਨਾ ਪਾਸੇ ਦੀ ਲੈ ਜਾਂਦਾ ਤੇਲ ਅੰਦਰ ਯਾਰ, ਕੰਪਰੈਸਰ ਬੰਦ ਹੈ। ਪਹਿਲਾਂ ਸੈਟਿੰਗ ਸੀਗੀ, ਜਦੋਂ ਦੁਬਾਰੇ ਮੈਂ ਡਿਸਟ੍ਰੀਬਿਊਟਰ ਦਾ ਕੰਮ ਕਰਾਇਆ ਕਿਤੇ ਦਾ, ਉਹਦੀ ਗੜਬੜ ਹੋ ਗਈ। ਮੀਂਹ ਬਹੁਤ ਭਾਰੀ ਹੈ, ਬਹੁਤ ਜ਼ਿਆਦਾ ਭਾਰੀ ਹੈ ਮੀਂਹ ਉਹ। ਉਹ ਮੈਂ ਮਸੀਹ ਫੇਰ ਲਾਤੀ ਕੱਲ੍ਹ, ਤੇ ਹੁਣ ਮੈਂ ਤੇਲ ਪਾਊਂਗਾ, ਨਹੀਂ ਮੈਂ ਸੀਲਰ ਲਾ ਆਉਂਦਾ। ਮੈਂ ਇੱਥੋਂ ਭਾਈ ਭੱਜ ਕੇ ਆਇਆ, ਮੈਂ ਉੱਥੇ ਫਿਰਦਾ ਸੀ ਨਾ ਨਰਮਾ ਦਿਖਾਉਂਦਾ ਤੁਹਾਨੂੰ, ਤੇ ਕਿ ਮੈਂ ਟਰੈਕਟਰ ਦੀਆਂ ਗੱਲਾਂ ਹੀ ਕਰੀ ਜਾਂਦੇ ਸੀਟ ਵਾਲੀਆਂ ਆਖਦੀਆਂ ਲਿਫਟ ਵਾਲੀਆਂ। ਮੈਂ ਸੀਗਾ ਚਾਰ ਕੁ ਕਿੱਲੇ ਪਿੱਛੇ, ਉੱਥੋਂ ਜਿਉਂ ਭੱਜਿਆ ਮੀਂਹ ਨੇ ਫਿਰ ਮੈਨੂੰ ਰਾਹ 'ਚ ਹੀ ਘੇਰ ਲਿਆ। ਤੇ ਇੱਥੇ ਆਉਂਦਾ ਆਉਂਦਾ ਇਹੋ ਜਿਹਾ ਹੋ ਗਿਆ, ਦੇਖ ਲਾ। ਤੇ ਰੱਬ ਨੇ ਕਿਰਪਾ ਫੇਰ ਕਰਤੀ ਭਾਈ। ਚਲੋ ਸਾਉਣ ਵੀ ਇੱਕ ਅੱਧੇ ਦਿਨ ਹੀ ਰਹਿ ਗਿਆ, ਮਤਲਬ ਇੱਕ ਇੱਕ ਅੱਧੇ ਦਿਨ 'ਚ ਹੀ ਆਉਣ ਵਾਲਾ ਸਾਉਣ ਹੋਰੀਆਂ ਵੀ। ਹਜੇ ਤਾਂ ਕਹਿੰਦੇ ਸਪੈਲ ਵੱਡਾ ਦੱਸਿਆ ਹੈ।
ਕਾਫੀ ਤੇਜ਼ ਹੁੰਦਾ ਜਾਂਦਾ। ਆ ਭਾਈ ਗੱਭਰੂ ਜਮਾਨ ਹੋਰੀ ਸਕੂਲ ਜਾਂਦੇ ਕਾਲਜ, ਤੇ ਆਹ ਸੀਟ ਇਹ ਰੈਡ ਦੀ ਉਹ ਤੋਂ ਪੱਟ ਕੇ ਲਿਆਂਦੀ ਕੱਲ ਅਸੀਂ, ਤੇ ਤੁਹਾਨੂੰ ਦੱਸਿਆ ਸੀ ਪਹਿਲਾਂ ਮੈਂ। ਤੇ ਭਾਈ ਸਕੂਲ ਵਾਸਤੇ ਤਿਆਰ ਹੋਏ ਨੇ ਗੱਭਰੂ ਮਿਸਤਰੀ। ਇਹ ਸੀਟ ਜੀ ਉੱਥੇ ਲਾਵਾਂਗੇ ਅੱਜ, ਫੇਰ ਕਣੀਆਂ ਜਾਂਗਾ ਤੇਲ ਪਾਉਣੇ ਆਗੇ ਤੇ ਦੇਖਦੇ ਨਾ ਸਕੂਲ ਛੱਡ ਕੇ ਆਉਣੀ ਆ। ਕਿਉਂ ਬਈ
ਹਾਂ, ਮੀਂਹ ਆਈ ਜਾਂਦਾ।
ਕਿ ਇਰਾਦਾ ਇਹ ਹੁੰਦਾ ਵੀ ਮੈਂ ਜਾਣਾ ਨਹੀਂ ਹੈ ਨਾ, ਇਹ ਜੀ ਕਰਦਾ ਨਾ ਕਈ ਵਾਰੀ ਅੰਦਰੋਂ ਹੀ ਉੱਠਦੇ ਤੁਰਤੜੀ ਜੀ ਬਈ ਅੱਜ ਜਾਂਦੇ ਛੱਡ ਪਰ।
ਨਾ ਪੜ੍ਹਾਈ ਨਹੀਂ, ਪੜ੍ਹਾਈ ਖਰਾਬ ਹੋ ਜੂਗੀ ਐਵੇਂ ਪੇਪਰ ਨੇੜੇ ਆਈ ਹੈ।
ਆਹਾ ਆ ਪੜ੍ਹਾਈ ਵਾਲੇ ਦੇਖ ਲਓ ਇੰਟੈਲੀਜੈਂਟ, ਇਹ ਟੌਪਰ ਆ ਭਾਈ ਸਕੂਲ ਦਾ ਇਹ। ਮੀਂਹ ਨੇ ਤਾਂ ਅੱਜ ਵੱਟ ਕੱਢਤੇ ਭਰਾਵਾ, ਤੜਕੇ ਦਾ ਲੱਗਿਆ ਜਮਾਂ ਪਾਏ ਨਾਲ, ਤੇ ਹੁਣ ਵੀ ਗੱਜੀ ਜਾਂਦਾ, ਕਣੀਆਂ ਆਈ ਜਾਂਦੀਆਂ ਤਾਂ ਕਠਾਈਆਂ ਛਿਪਦੇ ਕੰਨੋਂ ਆ ਕੇ ਚੜ੍ਹਦੇ ਵੱਲ ਨੂੰ ਯਾਰੀਆਂ ਨੇ, ਤੇ ਗੱਜੀ ਵੀ ਜਾਂਦਾ ਤੇ ਕਣੀਆਂ ਵੀ ਡਿੱਗੀਆਂ ਨੇ। ਨਰਮਿਆਂ 'ਚ ਪਾਣੀ ਹੈ ਤਾਂ ਕਰ ਥੋੜ੍ਹਾ ਹੀ ਕਰ, ਪਰ ਊਂ ਚੱਲੀ ਜਾਂਦਾ ਕੰਮ, ਇੰਨਾ ਨਹੀਂ ਖੜਾਇਆ ਕਰ ਪਾਣੀ ਦਾ ਇਹ। ਪਰ ਹੁਣ ਇਹ ਤੋਂ ਬਾਅਦ ਇਹ ਝੱਲਦੇ ਨਹੀਂ ਨਰਮੇ ਪਾਣੀ ਬਾਈ।
ਸੜਕ ਤੇ ਸੜਕ।
ਮੀਂਹ ਨੇ ਤਾਂ ਬੰਬ ਕੱਢਤੀ ਭਰਾਵਾ, ਬਹੁਤ ਮੀਂਹ ਆ, ਬਹੁਤ ਮੀਂਹ। ਓਹੋ, ਕਾਫੀ ਤਕੜੀ ਬਾਰਿਸ਼ ਹੋ ਰਹੀ ਹੈ ਯਾਰ। ਹਾਂਜੀ ਦੋਸਤੋ, ਮੀਂਹ ਪੈ ਗਿਆ ਵਾਲਾ ਤੇ ਹਾਂ ਨਾ ਮੈਨੂੰ ਪੱਗ ਦੀ ਪੂਣੀ ਕਰਾ ਦੇ, ਤੇ ਪਤਾ ਨਹੀਂ ਕੀ ਚਾਅ ਚੜਿਆ, ਕਹਿੰਦਾ ਮੈਂ ਤਾਂ ਮੀਂਹ 'ਚ ਨਹਾ ਕੇ ਆਂਦਾ, ਕਹਿੰਦਾ ਪੱਗ ਬੰਨੂਗਾ। ਮੈਂ ਕਿਹੜੀ ਪੱਗ? ਸਾਡੇ ਤਾਂ ਇੱਥੇ ਪੈ ਗਏ ਘਾਰੇ ਤੇ ਪਾਣੀਆਂ ਬਣ ਗਿਆ, ਚੜ ਗਿਆ ਪੱਟਾਂ ਤੇ, ਤੇ ਹੋ ਗਏ ਵਾਰੇ ਨਿਆਰੇ। ਹੂੰ ਆਹ ਤਾਂ ਬਣਾਤਾ ਛੱਪੜ ਪੱਟੂ, ਪਾਣੀ ਪਾਣੀ ਖੜਾਤਾ ਨਰਮਿਆਂ 'ਚ, ਬਹੁਤ ਮੀਂਹ ਪਿਆ ਯਾਰ। ਚਾਰ ਚੁਫੇਰੇ ਇੱਧਰ ਵੀ ਖੜਾਤਾ, ਦੇਖ ਹੈ ਚ ਥੋੜੀਆਂ ਜਿਹੀਆਂ ਵੱਟਾਂ ਹੀ ਦੀਂਦੀਆਂ ਆਈਆਂ, ਇਹਦੇ ਵਿੱਚ ਲਾਇਆ ਰੰਗ। ਮੀਂਹ ਤੋਂ ਬਾਅਦ ਸਾਹਮਣੇ ਭਾਈ ਗੁਰੂ ਘਰ, ਤੇ ਸ਼ਾਮ ਦੇ ਵੱਜ ਗਏ ਸਾਢੇ ਚਾਰ। ਵਾਹਿਗੁਰੂ ਚੰਗੀ ਕਿਰਪਾ ਕੀਤੀ ਆ ਬਾਬੇ ਨੇ ਮੀਂਹ ਦੀ, ਬਹੁਤ ਮੀਂਹ ਪੈ ਗਿਆ। ਮੀਂਹ ਪੈ ਗਿਆ, ਮੈਂ ਕਿਹਾ ਚੱਲ ਪੂਣੀ ਕਰ ਲਗੇ ਪੂਣੀ। ਮੀਂਹ ਦੇ ਵਿੱਚ ਆ ਦੇਖੋ ਅੱਗ ਲਈ ਬੰਦੇ ਨਾਲ ਪੱਗ, ਇੱਧਰ ਖੜਨਾ ਹੋਏ ਡਿੱਗੀ ਦੇ ਉੱਤੇ ਖੜ ਜਾ, ਡਿੱਗਦਾ ਪਈ ਨਾ ਇਤਨਾ ਬੁਰਜੀ ਦੇ ਪੈਰ ਤੇਰੇ। ਆਇਆ ਅਮਲੀ ਨਾ ਪੂਣੀ ਕਰਵਾ ਦੇ ਪੱਗ ਦੀ। ਆਉਂਦੀ ਫੋਟੋ ਮੇਰਾ ਸਿਰ ਨੀਵਾਂ। ਹੂੰ ਮੀਂਹ ਪੈ ਗਿਆ ਅੱਜ ਬਹੁਤ ਜ਼ਿਆਦੇ ਤੇ ਕਹਿੰਦਾ ਚੱਲ ਪੱਗ ਹੀ ਬੰਨ ਲਗੇ।
ਕੱਸ ਕੇ ਕੱਸ ਕੇ ਫੜ।
ਚੱਲ ਸੱਚ ਐਂ ਜੇ ਕਰਦਾ ਨਾ ਤੂੰ, ਹੈ ਨਾ ਬਾਈ?
ਹਾਂ, ਹਵਾ ਚੱਲੀ ਜਾਂਦੀ।
ਐਂ ਹਵਾ ਚੱਲੀ ਜਾਂਦੀ ਖਰਾ। ਹੂੰ ਥੋੜਾ ਜਿਹਾ ਇੱਧਰ ਨੂੰ ਟੇਢਾ। ਹੂੰ ਇੱਥੇ ਮੀਂਹ ਕਾਹਦਾ ਪੈ ਗਿਆ ਸੀ? ਪੂਣੀ ਕਰਦੇ ਆ ਪੱਗ ਦੀ। ਯੈਸ।
ਪਹਿਲਾਂ ਤੂੰ ਕਰੇਗਾ ਇਧਰੋਂ।
ਹੂੰ ਕਾਹ ਤਾਂ ਕਰੀ ਤੀ ਲੈ, ਇਧਰੋਂ ਕਰ। ਆ ਆਪਣਾ ਸੜਕ ਵਾਲਾ ਕਿੱਲਾ ਕਰਤੀ ਜਲ ਬੰਬ ਜਲ ਬੰਬ। ਇੱਥੇ ਭਾਈ ਗਾਂ ਦੋ ਕਿੱਲਿਆਂ ਤੋਂ ਪਾਣੀ ਆ ਗਿਆ ਇਹ ਚ। ਆਹ ਤਾਂ ਵਾਲੇ ਬਾਣਾ ਚੋਂ ਆ ਗਿਆ ਪਾਣੀ ਇਹ ਚ। ਇੱਥੇ ਚੜਾਇਆ ਪਾਣੀ ਦਾ ਇਹਦੇ ਵਿੱਚ, ਇਹਦੇ ਵਿੱਚ ਪਾਣੀ ਖਾਸਾ ਗਿਆ ਖਰਾ। ਚੱਲ ਦੇਖੀ ਜਾਊ ਕਿਆ ਹੋਗਾ। ਪਾਣੀ ਬਹੁਤ ਆ ਗਿਆ ਭਾਈ, ਇਹ ਤਾਂ ਤੋਂ ਆ ਗਿਆ, ਤਾਂ ਵਾਲੇ ਬਾਣਾ ਚੋਂ। ਮੀਂਹ ਨੇ ਕੱਢਤੀਆਂ ਪੜਪਿੱਸੀਆਂ ਤੇ ਨਰਮੇ ਚ ਪਾਤੇ ਘਾਰੇ ਤੇ ਕਰਤੇ ਬਾਰੇ ਨਿਆਰੇ। ਦੇਖ ਪਾਣੀ ਡਿੱਗਦਾ ਬਾਣਾ ਚੋਂ, ਝਰਨੇ ਬਣਾਤੇ ਝਰਨੇ। ਆ ਜਾਂਦਾ ਥੱਲੜੇ ਬਾਣਾ ਜਾਂਦਾ ਪਾਣੀ ਭੱਜਦਾ, ਭਾਗ ਗਿਆ, ਨਿਕਲ ਗਿਆ। ਆਪਣੇ ਬਾਣ ਉਹ ਤਾਂ ਰਹਿ ਗਏ ਉਧਰ।
ਪਾਣੀ ਟੁੱਟ ਜਾਂਦਾ, ਖੱਡਾਂ ਖੁੱਡਾਂ ਵੀ ਦੀ ਖਰਾ ਪਾਣੀ ਤਾਂ ਸਾਰੇ ਭੱਜ ਭੁੱਜ ਗਿਆ ਹੋਵੇ। ਹਾਂਜੀ ਦੋਸਤੋ, ਤੁਸੀਂ ਆਹ ਮੀਂਹ ਵਾਲਾ ਦੇਖਿਆ ਹੀ ਹੋਊਗਾ ਨਾ, ਮੀਂਹ ਕਾਫੀ ਪੈ ਗਿਆ, ਬਹੁਤ ਪਿੰਡਾਂ 'ਚ ਜ਼ਿਆਦਾ ਵੀ ਪਿਆ ਹੈਗਾ। ਤੇ ਕੱਲ੍ਹ ਕਦੋਂ ਮੀਂਹ ਪਈ ਜਾਂਦਾ ਵਿੱਚ ਨਾ ਬਿਜਲੀ ਲਸ਼ਕਦੀ ਸੀ ਕਦੋਂ, ਇੱਥੇ ਪਿੰਡਾਂ ਦੇ ਵਿੱਚ ਬਿਜਲੀ ਵੀ ਡਿੱਗੀ ਸੀਗੀ ਤੇ ਕਈਆਂ ਵੀਰਾਂ ਦਾ ਨੁਕਸਾਨ ਹੋਇਆ ਖਰ ਬਿਜਲੀ ਡਿੱਗਣ ਨਾਲ ਪਿੰਡ 'ਚ। ਤੇ ਕਈਆਂ ਦੇ ਖਰ ਕੋਈ ਕੰਧਾਂ ਕੋਈ ਛੱਤਾਂ ਦਾ ਨੁਕਸਾਨ ਹੋਇਆ ਖਰ। ਕਾਫੀ ਭੈੜਾ ਮੌਸਮ ਸੀਗਾ ਕੱਲ੍ਹ, ਜ਼ਬਰਦਸਤ ਸੀਗਾ। ਬਾਣਾਂ ਦੇ ਵਿੱਚ ਘਾਰੇ ਪੈ ਗਏ ਬਹੁਤ ਜ਼ਿਆਦਾ, ਵੱਟਾਂ ਨੇ ਝੱਲੇ ਨਹੀਂ ਪਾਣੀ। ਚੱਲ ਵਧੀਆ ਕੀਤਾ ਹੈਗਾ ਕਿਹੜਾ ਮੀਂਹ ਪੈ ਗਿਆ, ਪਰ ਕਿਹੜੇ ਬਿਜਲੀ ਬੁਜਲੀ ਵਾਲੇ ਥੋੜ੍ਹਾ ਜਿਹਾ ਇਹ ਤੋਂ ਬਚ ਕੇ, ਕੁਦਰਤ ਆ ਖਰ, ਇਹਦੇ ਰੰਗਾਂ ਦਾ ਪਤਾ ਨਹੀਂ। ਤੇ ਹਜੇ ਵੀ ਕਹਿੰਦੇ ਹੋਰ ਆਊਗਾ ਮੀਂਹ, ਸੋਲਾਂ ਸਤਾਰਾਂ ਅਠਾਰਾਂ ਹੋ ਸਕਦਾ ਆ ਜੇ, ਹੋ ਸਕਦਾ ਨਾ ਆਵੇ, ਰੰਗਾਂ ਦਾ ਦੱਸਦੇ ਆ। ਪਰ ਹੁਣ ਬਾਹਰ ਨਹੀਂ ਚੱਲਦੇ। ਕਿਵੇਂ ਆ ਗਮਾਰਾ ਦੇਖ, ਇਹ 'ਚ ਗਮਾਰੇ 'ਚ ਪਾਣੀ ਖੜਾ, ਹੁਣ ਧੁੱਪ ਲੱਗੀ ਜਾਂਦੀ ਹੈ ਨਾ, ਇਹ ਗਮਾਰਾ ਹੋ ਸਕਦਾ ਮੱਚ ਸਕਦਾ ਹੈਗਾ। ਅਲਸਾ ਜੂਗਾ ਮੱਚ ਗਿਆ, ਬਸ ਅਲਸਾ ਆ ਗਿਆ ਤਾਂ ਮੱਚ ਗਿਆ। ਇਹ 'ਚੋਂ ਪਾਣੀ ਇਹ 'ਚ ਸੋਕਦਾ ਘੱਟ ਹੈਗਾ, ਇਹ ਮਤਲਬ ਗਮਾਰਾ ਜਾਊਗਾ, ਹੋਰ ਜਿਹਾ ਹੋ ਗਿਆ ਯਾਰ। ਪਾਣੀ ਕਾਫੀ ਖੜ ਗਿਆ ਇਹਦੇ ਵਿੱਚ। ਚਲੋ ਦੇਖੀਏ ਫਿਰ, ਹੁਣ ਤਾਂ ਕੋਈ ਫਸਲ ਵੀ ਨਹੀਂ ਬੀਜਦੀ, ਹੁਣ ਝੋਨਾ ਚੱਲੀ ਜਾਂਦਾ ਏ। ਤੇ ਜੇ ਬਲੌਗ ਇੱਥੋਂ ਤੱਕ ਦੇਖਿਆ ਸ਼ੁਕਰੀਆ। ਨਵੇਂ ਭਰਾ ਜੁੜਦੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਬਿਲਕੁਲ ਫ੍ਰੀ ਐਪ ਆ। ਇਧਰਲੇ ਪਾਸੇ ਕਾਲਾ ਜਿਹਾ ਬਟਨ ਹੁੰਦਾ, ਐਂ ਕਰ ਦਿਓ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।